ਕਰੜੀ ਚੀਜ਼ ਨਹੀਂ ਖਾ ਸਕਦੇ, ਤੇ ਪਰਮੇਸ਼ਰ ਨੇ ਮਾਂ ਦੀ ਛਾਤੀ ਵਿੱਚ ਦੁੱਧ ਪੈਦਾ ਕਰਤਾ। ਸਾਡੇ ਸਾਰੇ ਸਰੀਰ ਵਿੱਚ ਖੂਨ ਹੁੰਦਾ ਹੈ, ਹਰ ਕਿਸੇ ਦੇ ਸਰੀਰ ਵਿੱਚ ਖੂਨ ਹੈ, ਪਰ ਪਰਮੇਸ਼ਰ ਇੰਨਾ ਕਿਰਪਾਲੂ ਦਿਆਲੂ ਹੈ, ਪ੍ਰਥਮੈ ਮਾਖਣ ਪਾਛੈ ਦੂਧ। ਇੱਥੇ ਮਾਖਣ ਦਾ ਮਤਲਬ ਖੂਨ ਹੈ। ਗੁਰੂ ਸਾਹਿਬ ਕਹਿੰਦੇ ਪਹਿਲਾਂ ਖੂਨ ਸੀ, ਜਦੋਂ ਬੱਚਾ ਪੈਦਾ ਹੁੰਦਾ ਉਹ ਖੂਨ ਦੇ ਦੁੱਧ ਬਣ ਜਾਂਦਾ ਹੈ। ਕਿੱਡੀ ਵੱਡੀ ਇਹ ਮਾਲਕ ਦੀ ਕਿਰਪਾ, ਕਿੱਡੀ ਵੱਡੀ ਇਹ ਬਖਸ਼ਿਸ਼ ਹੈ। ਤਾਂ ਗੁਰੂ ਸਾਹਿਬ ਕਹਿੰਦੇ ਨੇ ਜਦੋਂ ਬੱਚਾ ਸੀ ਉਦੋਂ ਤੈਨੂੰ ਦੁੱਧ ਦੀ ਲੋੜ ਸੀ, ਮਾਲਕ ਨੇ ਦੁੱਧ ਦਿੱਤਾ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਦੋਂ ਭਰ ਜਵਾਨੀ ਵਿੱਚ ਆ ਗਿਆ, ਸੋਝੀ ਆ ਗਈ ਕੀ ਖਾਣਾ ਕੀ ਨਹੀਂ ਖਾਣਾ, ਆਪਣੇ ਹੱਥ ਨਾਲ ਆਪਣੀ ਮਰਜ਼ੀ ਦਾ ਖਾਣ ਪੀਣ ਲੱਗ ਪਿਆ।